ਬਾਰਸਾਂ ਦੇ ਕਾਰਨ ਇਸ ਗਰੀਬ ਪਰਿਵਾਰ ਦੀ ਜੋ ਘਰ ਦੀ ਛੱਤ ਸੀ, ਉਹ ਡਿੱਗ ਚੁੱਕੀ ਸੀ।
ਲੇਬਰ ਦਾ ਕੰਮ ਕਰਦਾ, ਬਿਮਾਰ ਰਹਿੰਦਾ, ਦੋ ਬੱਚੇ ਨੇ। ਇਸ ਕਰਕੇ ਅਸੀਂ ਜਿਹੜਾ ਮਨ ਬਣਾਇਆ, ਮੈਂ ਤੇ ਮੇਰੇ ਸਾਰੇ ਮੁਲਾਜ਼ਮ, ਤੁਸੀਂ ਜਿਹੜੇ ਜੇਬ ਚੋਂ ਜਿਹੜੇ ਪੈਸੇ ਇਕੱਠੇ ਕਰਕੇ ਇਹਦੀ ਛੱਤ ਆ ਜਿਹੜੀ ਮੁਕੰਮਲ ਕਰਾਵਾਂਗੇ।
ਅੱਜ ਸੰਗਰੂਰ ਪੁਲਿਸ ਪ੍ਰਸ਼ਾਸਨ ਵੱਲੋਂ ਅ, ਉਪਰਾਲਾ ਕੀਤਾ ਜਾਇਆ ਗਿਆ ਜਾ ਰਿਹਾ ਹੈ। ਸਿਟੀ ਵਨ ਐਸਐਚਓ ਕਸ਼ਮੀਰ ਸਿੰਘ ਵੱਲੋਂ ਇਸ ਪਰਿਵਾਰ ਦੀ ਉਹ ਛੱਤ ਪਵਾਉਣ ਦਾ ਜੋ ਅ, ਵਾਅਦਾ ਕਰਕੇ ਗਏ ਨੇ।
ਇਹ ਜਿਹੇ ਇਨਸਾਨ ਹਰ ਇੱਕ ਬੰਦੇ ਨੂੰ ਚਾਹੀਦਾ ਵੀ ਕਿਸੇ ਗਰੀਬ ਦੀ ਮਦਦ ਕਰਨਾ, ਤੇ ਅਸੀਂ ਵੀ ਦੇਖਿਆ ਇਹਦੇ ਹਾਲਾਤ, ਇਸ ਕਰਕੇ ਸਾਡੇ ਮਨ ਬਣਾਇਆ ਵੀ ਇਹਦੀ ਮਦਦ ਕਰਾਂਗੇ।
Nirpakh Post ਤੇ ਤੁਹਾਡਾ ਸਵਾਗਤ ਹੈ। ਗੱਲ ਕਰਾਂਗੇ ਇੱਕ ਗਰੀਬ ਪਰਿਵਾਰ ਦੀ ਜੋ ਕਿ ਪਿੱਛੇ ਬਾਰਸਾਂ ਦੇ ਕਾਰਨ ਇਸ ਗਰੀਬ ਪਰਿਵਾਰ ਦੀ ਜੋ ਘਰ ਦੀ ਛੱਤ ਸੀ, ਉਹ ਡਿੱਗ ਚੁੱਕੀ ਸੀ। ਪਰ ਅੱਜ ਸੰਗਰੂਰ ਪੁਲਿਸ ਪ੍ਰਸ਼ਾਸਨ ਵੱਲੋਂ ਅ, ਉਪਰਾਲਾ ਕੀਤਾ ਜਾਇਆ ਗਿਆ ਜਾ ਰਿਹਾ ਹੈ। ਸਿਟੀ ਵਨ ਐਸਐਚਓ ਕਸ਼ਮੀਰ ਸਿੰਘ ਵੱਲੋਂ ਇਸ ਪਰਿਵਾਰ ਦੀ ਉਹ ਛੱਤ ਪਵਾਉਣ ਦਾ ਜੋ ਅ, ਵਾਅਦਾ ਕਰਕੇ ਗਏ ਨੇ। ਗੱਲਬਾਤ ਆਪਾਂ ਸਾਬਕਾ ਸਰਪੰਚ ਪਾਲੀ ਜੀ ਨਾਲ ਕਰਾਂਗੇ ਜੋ ਬਾਵਾਲ ਤੋਂ ਨੇ, ਜੋ ਉਹ ਪਹੁੰਚੇ ਨੇ, ਅ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਅ, ਉਪਰਾਲਾ ਕੀਤਾ ਗਿਆ ਹੈ ਇਸ ਗਰੀਬ ਪਰਿਵਾਰ ਦੀ ਛੱਤ ਪਵਾਉਣ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦੇਸਾਂ ਵਿਦੇਸਾਂ ਵਿੱਚ ਜੋ ਆਪ ਜੀ ਦੇ ਮਾਧਿਅਮ ਰਾਹੀਂ ਅੱਜ ਦੀ ਇਹ ਕਵਰੇਜ ਦੇਖ ਰਹੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸਰਦਾਰ ਕਸ਼ਮੀਰ ਸਿੰਘ ਜੀ, ਜੋ ਐਸਐਚਓ ਵਨ ਨੇ, ਇਹਨਾਂ ਦਾ ਤੇ ਸਮੁੱਚੇ ਸਾਰੇ ਹੀ ਇਹਨਾਂ ਦੇ ਨਾਲ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਅਸੀਂ ਨੇ ਕਈ ਜਣਿਆਂ ਨੇ ਰਿਕੁਐਸਟ ਕੀਤੀ ਵੀ ਇੱਕ ਤਰਸਯੋਗ ਪਰਿਵਾਰ ਹੈ, ਜਿਨ੍ਹਾਂ ਦੇ ਛੋਟੇ-ਛੋਟੇ ਬੱਚੇ ਨੇ, ਜੋ ਘਰ ਦਾ ਮਾਲਕ ਹੈ ਉਹ ਬਿਮਾਰ ਰਹਿੰਦਾ ਤੇ ਬੜੀ ਕੰਡੀਸ਼ਨ ਮਾੜੀ ਆ। ਤਾਂ ਐਸਐਚਓ ਸਾਹਿਬ ਕਹਿੰਦੇ ਵੀ ਚਲੋ ਚੱਲੀਏ, ਆਪਾਂ ਦੇਖ ਕੇ ਆਉਂਦੇ ਹਾਂ ਤੇ ਆਪਾਂ ਜ਼ਰੂਰ ਜੇ ਯੋਗ ਹੋਇਆ ਬਣਾਵਾਂਗੇ। ਤਾਂ ਇੱਥੇ ਆ ਕੇ ਜਦੋਂ ਇਸ ਘਰ ਦੇ ਪਰਿਵਾਰ ਦੇ ਹਾਲਾਤ ਦਾ ਹਾਲਾਤ ਦੇਖ ਕੇ ਤਾਂ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ। ਮੈਂ ਤੁਹਾਡਾ ਸਾਰੇ ਹੀ ਮੀਡੀਆ ਕਰਮਚਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪਰਿਵਾਰ ਦੀ ਬਾਂਹ ਫੜੀ ਆ, ਇਸ ਪਰਿਵਾਰ ਦੀ ਤੁਸੀਂ ਕਵਰੇਜ ਕਰ ਰਹੇ ਹੋ, ਲੋਕਾਂ ਤੱਕ ਪਹੁੰਚਾ ਰਹੇ ਹੋ। ਮੈਂ ਹੋਰ ਵੀ ਦਾਨੀ ਸੱਜਣਾਂ ਨੂੰ ਬੇਨਤੀ ਕਰਦਾ, ਕੋਈ ਕੋਈ ਦਸਵਾਂ ਸੌਂਦ ਕੱਢਣਾ ਚਾਹੁੰਦਾ ਹੈ, ਇਸ ਪਰਿਵਾਰ ਦੀ ਬਾਂਹ ਫੜਨਾ ਚਾਹੁੰਦਾ, ਜਿਸ ਤਰ੍ਹਾਂ ਕਿ ਐਸਐਚਓ ਸਾਹਿਬ ਨੇ ਫੜੀ ਹੈ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਪਰਿਵਾਰ ਦੀ ਸਾਰੇ ਮਦਦ ਕਰੋ। ਐਸਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਯੋਗ, ਚੰਗੇ, ਸੂਝਵਾਨ ਸਿਟੀ ਵਨ ਦੇ ਐਸਐਚਓ ਸਾਹਿਬ ਲਾਏ ਨੇ, ਜਿਨ੍ਹਾਂ ਨੇ ਇਸ ਦੁਖੀ ਪਰਿਵਾਰ ਦੀ, ਗਰੀਬ ਪਰਿਵਾਰ ਦੀ ਬਾਂਹ ਫੜੀ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਹਾਡਾ ਵੀ ਧੰਨਵਾਦ ਕਰਦਾ, ਸਾਰੇ ਹੀ ਮੀਡੀਆ ਕਰਮਚਾਰੀਆਂ ਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਉਸ ਪਰ ਜੋ ਮੁਖੀ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਆਪਣਾ?
ਅਰਜਿੰਦਰ ਸਿੰਘ।
ਰਜਿੰਦਰ ਸਿੰਘ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਵੀਰੇ ਦਿਹਾੜੀ ਕਰਦਾ।
ਅ, ਕਿਸ ਤਰ੍ਹਾਂ ਲੱਗਦੇ ਹੋ? ਇਸ ਤਰ੍ਹਾਂ ਲੱਗਦੇ ਹੋ ਜਿਵੇਂ ਬਿਮਾਰ ਜਿਹੇ ਹੁੰਦੇ ਹੋ।
ਮੈਂ ਜੀ ਲੋਕਡਾਊਨ 'ਚ ਲੱਤਾਂ ਖੜ ਗਈਆਂ ਸੀ ਮੇਰੀਆਂ।
ਤੇ ਜੋ ਤੁਹਾਡੇ ਮਕਾਨ ਦੀ ਛੱਤ ਗਿਰੀ ਹੈ, ਕਦੋਂ ਗਿਰੀ?
ਮੀਂਹ 'ਚ ਗਿਰੀ।
ਕੀ ਬਾਰਿਸ਼ ਕਾਰਨ?
ਹਾਂ ਜੀ, ਬਸ।
ਅ, ਪਰਿਵਾਰ ਦੇ ਵਿੱਚ ਕਿੰਨੇ ਫੈਮਿਲੀ ਮੈਂਬਰ?
ਫੈਮਿਲੀ ਮੈਂਬਰ ਦੀ ਇੱਕ ਬੇਟੀ, ਬੇਟਾ, ਘਰ ਵਾਲੀ।
ਅ, ਤਾਂ ਤੁਹਾਡਾ ਹੁਣ ਰੋਜ਼ਗਾਰ ਕੀ ਆ? ਕੀ ਕੰਮ ਕੀ ਕਰ ਰਹੇ ਹੋ ਤੁਸੀਂ? ਦਿਹਾੜੀਏ ਕਰ ਰਹੇ ਹੋ?
ਹਾਂ ਜੀ, ਹਾਂ, ਦਿਹਾੜੀ।
ਤੇ ਫਿਰ ਇਹ ਛੱਤ ਦਾ ਹੁਣ ਜੁੰਮਾ ਪੰਜਾਬ ਪੁਲਿਸ ਪੁਲਿਸ ਪ੍ਰਸ਼ਾਸਨ ਐਸਐਚਓ ਸਿਟੀ ਵਨ ਕਸ਼ਮੀਰ ਸਿੰਘ ਨੇ ਚੁੱਕਿਆ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਉਪਰਾਲੇ ਨੂੰ?
ਬਹੁਤ ਬਹੁਤ ਧੰਨਵਾਦ ਕਰਦਾ ਜੀ।
ਗੁਜ਼ਾਰਾ ਕਿਵੇਂ ਚੱਲਦਾ ਫਿਰ?
ਗੁਜ਼ਾਰਾ ਜੀ ਤਾਂ ਦੋ ਤਿੰਨ ਮਹੀਨੇ ਹੋ ਗਏ ਜੀ, ਵਿਹਲੇ ਹਾਂ।
ਫਿਰ ਜਿਵੇਂ ਹੁਣ ਛੱਤ ਗਿਰ ਗਈ ਤੇ ਫਿਰ ਰਹਿਣ ਰੂਮ ਦਾ ਜਾਂ ਖਾਣ ਪੀਣ ਦਾ ਕਿਸ ਤਰ੍ਹਾਂ?
ਬਸ ਵੀਰੇ ਟਾਈਮ ਪਾਸ ਕਰੀ।
ਕੀ ਲੱਗਦਾ ਅ, ਅ, ਕਦੋਂ ਤੱਕ ਇਹ ਜੋ ਛੱਤ ਪੈ ਜਾਵੇਗੀ?
ਪੈ ਜੂ, ਜਲਦੀ ਪੈ ਜੂ, ਕਹਿ ਕੇ ਗਏ ਸਾਹਿਬ।
ਪੁਲਿਸ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਇਸ ਗਰੀਬ ਪਰਿਵਾਰ ਦੀ ਜਲਦੀ ਹੀ ਛੱਤ ਪਵਾ ਦਿੱਤੀ ਜਾਵੇਗੀ। ਐਸਐਚਓ ਸਾਹਿਬ, ਅੱਜ ਇੱਕ ਗਰੀਬ ਪਰਿਵਾਰ ਦੀ ਮਦਦ ਕਰਨ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ? ਬਹੁਤ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਆ।
ਹਾਂਜੀ, ਸਾਨੂੰ ਪਤਾ ਲੱਗਿਆ ਸੀ, ਇਤਲਾਹ ਮਿਲੀ ਸੀ ਵੀ ਰਜਿੰਦਰ ਸਿੰਘ ਦਾ ਇੱਕ ਜਿਹੜਾ ਗਰੀਬ ਪਰਿਵਾਰ ਆ, ਇੱਕੋ ਕਮਰਾ ਸੀ ਉਹਦਾ, ਉਹਦੀ ਜਿਹੜੀ ਛੱਤ ਸੀ ਬਾਰਿਸ਼ਾਂ ਕਰਕੇ ਡਿੱਗ ਚੁੱਕੀ ਹੈ। ਉਹ ਵਿਚਾਰਾ ਉਹਦੀ ਮੁਕੰਮਲ ਨਹੀਂ ਕਰਵਾ ਸਕਦਾ, ਰਿਪੇਅਰ ਨਹੀਂ ਕਰਵਾ ਸਕਦਾ, ਲੇਬਰ ਦਾ ਕੰਮ ਕਰਦਾ, ਬਿਮਾਰ ਰਹਿੰਦਾ, ਦੋ ਬੱਚੇ ਨੇ। ਇਸ ਕਰਕੇ ਅਸੀਂ ਜਿਹੜਾ ਮਨ ਬਣਾਇਆ, ਮੈਂ ਅਤੇ ਮੇਰੇ ਸਾਰੇ ਮੁਲਾਜ਼ਮ, ਤੁਸੀਂ ਜਿਹੜੇ ਜੇਬ 'ਚੋਂ ਜਿਹੜੇ ਪੈਸੇ ਇਕੱਠੇ ਕਰਕੇ ਇਹਦੀ ਛੱਤ ਆ ਜਿਹੜੀ ਮੁਕੰਮਲ ਕਰਾਵਾਂਗੇ।
ਅ, ਕਿਸ ਤਰ੍ਹਾਂ ਦੇਖਦੇ ਹੋ ਵੀ ਪੁਲਿਸ ਪ੍ਰਸ਼ਾਸਨ ਤੁਹਾਡੇ ਵੱਲੋਂ ਇਹ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ?
ਇਹ ਜਿਹੇ ਇਨਸਾਨ ਹਰ ਇੱਕ ਬੰਦੇ ਨੂੰ ਚਾਹੀਦਾ ਵੀ ਕਿਸੇ ਗਰੀਬ ਦੀ ਮਦਦ ਕਰਨਾ, ਅਤੇ ਅਸੀਂ ਵੀ ਦੇਖਿਆ ਇਹਦੇ ਹਾਲਾਤ, ਇਸ ਕਰਕੇ ਸਾਡੇ ਮਨ ਬਣਾਇਆ ਵੀ ਇਹਦੀ ਮਦਦ ਕਰਾਂਗੇ।
ਕੋਈ ਹੋਰ ਜਥੇਬੰਦੀਆਂ ਵੀ ਤੁਹਾਡਾ ਕੋਈ ਸਹਿਯੋਗ ਕਰਨਗੀਆਂ?
ਅਸੀਂ ਬੇਨਤੀ ਕਰਦੇ ਹਾਂ, ਜੇ ਕੋਈ ਕਰਨੀ ਚਾਹੁੰਦੀ ਹੈ ਤਾਂ ਖੁਦ ਇਹਨਾਂ ਦੇ ਘਰ ਆ ਕੇ ਇਹਦੀ ਮਦਦ ਕਰ ਸਕਦੇ ਆ।
ਇਹ ਸਨ ਪੁਲਿਸ ਪ੍ਰਸ਼ਾਸਨ ਐਸਐਚਓ ਕਸ਼ਮੀਰ ਸਿੰਘ, ਅ, ਜੋ ਇਸ ਪਰਿਵਾਰ ਦੇ ਲਈ ਵਾਅਦਾ ਕਰਕੇ ਗਏ ਨੇ ਕਿ ਜਲਦੀ ਹੀ ਇਸ ਪਰਿਵਾਰ ਦਾ ਘਰ ਪਵਾ ਦਿੱਤਾ ਜਾਵੇਗਾ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।